ਕੀ ਪ੍ਰੋਬਲਮ ਸੀਗੀ ਜੀ ਤੁਹਾਨੂੰ?
ਮੇਰਾ ਨਾਮ ਕਰਮਜੀਤ ਹੈ। ਮੈਨੂੰ ਰੀੜ੍ਹ ਦੀ ਹੱਡੀ ਦੀ ਦਿੱਕਤ ਸੀ, ਸਰਵਾਈਕਲ ਸੀ ਔਰ ਪੈਰਾਂ 'ਚ ਦਰਦ ਸੀ।
ਅ, ਕਿੰਨੀ ਵਾਰ ਆਉਣ ਤੇ ਤੁਸੀਂ ਠੀਕ ਹੋਏ ਹੋ, ਕਿੰਨਾ ਕੁ ਠੀਕ ਹੋਏ ਹੋ?
ਮੈਂ ਪਹਿਲੀ ਵਾਰ 'ਚ ਹੀ ਚੱਲਣ ਲਾਤੀ ਸੀ ਵੀਰੇ ਨੇ। ਮੈਂ ਪੂਰੀ ਪੂਰੀ ਲੱਤ ਦੇ ਵਿੱਚ ਪੇਨ ਸੀ ਮੇਰੇ, ਸਾਇਟਿਕਾ ਬੋਲਦੇ ਨੇ ਜਿਹਨੂੰ, ਤੇ ਮੈਂ ਖੁਦ ਇੱਕ ਡਾਕਟਰ, ਅ, ਹੱਡੀਆਂ ਵਾਲੇ ਡਾਕਟਰ ਨਾਲ ਆਪਰੇਸ਼ਨ ਕਰਵਾਉਣੀ ਆ। ਮੇਰਾ ਏ ਐਨ ਐਮ ਦਾ ਕੋਰਸ ਵੀ ਕੀਤਾ ਹੋਇਆ ਔਰ ਆਪਰੇਸ਼ਨ ਥੀਏਟਰ ਦਾ, ਓ ਟੀ ਦਾ ਕੋਰਸ ਵੀ ਕੀਤਾ ਹੋਇਆ ਮੇਰਾ। ਤੇ ਮਤਲਬ ਮੈਂ ਦਸ ਸਾਲ ਤੋਂ ਕੰਮ ਕਰ ਰਹੀ ਹਾਂ ਹਸਪੀਟਲ 'ਚ ਹੱਡੀਆਂ ਵਾਲੇ 'ਚ, ਤੇ ਸਾਡੇ ਡਾਕਟਰ ਨੇ ਮੈਨੂੰ ਖੁਦ ਅ, ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਬੋਲਿਆ ਸੀ। ਮੇਰੇ L four, L five, S one 'ਚ ਦਿੱਕਤ ਸੀ, ਅ, ਮਤਲਬ ਜੋ ਸਲਿੱਪ ਡਿਸਕ ਬੋਲਦੇ ਨੇ, ਡਿਸਕ ਬਾਹਰ ਨਿਕਲੀ ਹੋਈ ਸੀ। ਤਾਂ ਮੈਂ ਕਈ ਥਾਵਾਂ ਤੇ ਫਿਰ ਗਈ ਤੇ ਆਪਰੇਸ਼ਨ ਲਈ ਤਾਂ ਮੈਨੂੰ ਸਾਡੇ ਡਾਕਟਰ ਨੇ ਕਿਹਾ, ਕਰਮਜੀਤ, ਇਹ ਸਕਸੈਸਫੁਲ ਨਹੀਂ ਹੈ, ਤੂੰ ਆਪਰੇਸ਼ਨ ਨਾ ਕਰਵਾ, ਕਿਉਂਕਿ ਇਹਦੇ ਵਿੱਚ ਅਸੀਂ ਕਦੇ ਵੀ ਕਿਸੇ ਨੂੰ ਅ, ਮਤਲਬ ਗਰੰਟੀ ਨਹੀਂ ਦਿੰਦੇ। ਜਦੋਂ ਆਪਰੇਸ਼ਨ ਕਰਦੇ ਹਾਂ ਹੱਡੀਆਂ ਦਾ, ਤਾਂ ਉਸ ਉਸ ਟਾਈਮ ਜੋ ਆਪਣੀ ਮੇਨ ਨਸ ਹੈ ਨਾ ਰੀੜ੍ਹ ਦੀ ਹੱਡੀ ਦੀ, ਕਈ ਵਾਰ ਉਹਨੂੰ ਕੋਈ ਇੰਸਟਰੂਮੈਂਟ ਟੱਚ ਕਰ ਗਿਆ ਤਾਂ ਬੰਦੇ ਦਾ ਲੈਟਰਿਨ ਬਾਥਰੂਮ ਸਾਰਾ ਬੈੱਡ ਤੇ ਹੋਊਗਾ। ਮਤਲਬ ਮੈਂ ਇਹ ਸਭ ਕੁਝ ਜਾਣਦੇ ਹੋਏ ਮੈਂ ਕਈ ਦੇਸੀ ਥਾਵਾਂ ਤੇ, ਕਈ ਥਾਵਾਂ ਤੇ ਫਿਰੀ, ਮੈਨੂੰ ਕਿਤੋਂ ਆਰਾਮ ਨਹੀਂ ਆਇਆ। ਫਿਰ ਮੈਨੂੰ ਬਲਵੀਰ ਵੀਰੇ ਬਾਰੇ ਕਿਸੇ ਨੇ ਦੱਸਿਆ ਕਿ ਤੂੰ ਉੱਥੇ ਜਾ। ਤਾਂ ਮੈਂ ਜਦੋਂ ਇੱਥੇ ਆਈ ਤਾਂ ਮੈਨੂੰ ਪਹਿਲੀ ਵਾਰ 'ਚ ਆਰਾਮ ਆ ਗਿਆ। ਅੱਜ ਮੈਂ ਦੂਸਰੀ ਵਾਰ, ਸੈਕਿੰਡ ਵਾਰ ਇੱਥੇ ਆਈ ਹਾਂ।
ਅ, ਦੂਜੀ ਵਾਰ ਦੇ ਵਿੱਚ ਹੁਣ ਤੁਸੀਂ ਬਿਲਕੁਲ ਠੀਕ ਹੋ?
ਹਾਂ, ਮੈਂ ਠੀਕ ਹਾਂ, ਤੁਹਾਡੇ ਸਾਹਮਣੇ ਆ ਖੜੀ ਹਾਂ, ਤੰਦਰੁਸਤ ਆ। ਮੈਂ ਆਪਰੇਸ਼ਨ ਦਾ ਕੰਮ ਸਾਰਾ ਡਾਕਟਰ ਨਾਲ ਕਰਵਾ ਰਹੀ ਹਾਂ ਤੇ ਅੱਜ ਮੈਂ ਆਪ ਆਪਦੀ ਡਿਊਟੀ ਤੋਂ ਇੱਥੇ ਆਈ ਹਾਂ ਆਪ ਥੈਰੇਪੀ ਕਰਾਉਣ ਦੇ ਲਈ।
ਅੱਛਾ, ਅ, ਪਹਿਲੀ ਵਾਰ ਆਈ ਸੀ ਉਦੋਂ ਕਿੰਨਾ ਕੁ ਫਰਕ ਪੈ ਗਿਆ ਸੀ?
ਮੈਨੂੰ ਪਹਿਲੀ ਵਾਰ 'ਚ ਹੀ ਮੇਰੀ ਲੱਤ ਦਾ ਦਰਦ ਚਲਾ ਗਿਆ ਸੀ, ਜੋ ਮੈਂ ਸਾਈਟਿਕਾ ਦਾ ਪੇਨ ਸੀ ਮੈਨੂੰ, ਤੇ ਮੇਰੇ ਪੈਰਾਂ 'ਚ ਦਰਦ ਸੀ, ਮੈਨੂੰ ਅੱਸੀ ਨੱਬੇ ਪੈਸੇ ਮੇਰੇ ਪੈਰਾਂ 'ਚ ਆਰਾਮ ਪੈ ਗਿਆ ਸੀ। ਤੇ ਮਤਲਬ ਮੇਰੇ ਸਰਵਾਈਕਲ ਦਾ, ਸਰਵਾਈਕਲ ਮੈਨੂੰ ਬਚਪਨ ਤੋਂ ਸੀ, ਕ- ਘੱਟੋ ਘੱਟ ਮੈਨੂੰ ਤੀਹ ਸਾਲ ਪੁਰਾਣਾ ਸਰਵਾਈਕਲ ਸੀ।
ਜੀ।
ਹਾਂਜੀ।
ਜਿਹੜਾ ਅ, ਤੁਸੀਂ ਦਰਦ ਦੱਸ ਰਹੇ ਹੋ ਰੀੜ੍ਹ ਦੀ ਹੱਡੀ ਵਾਲਾ, ਉਹ ਕਿੰਨੇ ਲੰਬੇ ਸਮੇਂ ਤੋਂ ਜੀ?
ਉਹ ਮੈਨੂੰ ਮਤਲਬ ਅ, ਕਮਰ 'ਚ ਵੈਸੇ ਦਿੱਕਤ ਤਾਂ ਨਾਰਮਲੀ ਰਹਿੰਦੀ ਹੋਈ ਸੀ, ਤੇ ਫਰਵਰੀ ਤੋਂ ਮੈਨੂੰ ਜ਼ਿਆਦਾ ਪ੍ਰੋਬਲਮ ਹੋ ਗਈ ਸੀ। ਨਾ ਤਾਂ ਮੈਂ ਆਪਣੇ ਆਪ ਪਾਸਾ ਲੈ ਪਾਉਂਦੀ ਸੀ ਬੈੱਡ ਬੈੱਡ ਤੇ, ਨਾ ਮੈਂ ਉੱਠ ਕੇ ਚੱਲ ਫਿਰ ਸਕਦੀ ਸੀ। ਮਤਲਬ ਮੈਂ ਟੋਟਲੀ ਇੱਕ ਜਗ੍ਹਾ ਤੇ ਐਵੇਂ ਐਵੇਂ ਹੀ ਖੜ੍ਹ ਗਈ ਸੀ। ਤਾਂ ਮੈਨੂੰ ਮੇਰੇ ਹਸਪੀਟਲ ਦਾ ਸਟਾਫ ਆ ਕੇ ਮੈਨੂੰ ਮੇਰੇ ਰੂਮ ਤੋਂ ਉਠਾ ਕੇ ਲੈ ਕੇ ਗਿਆ ਸੀ ਹਸਪੀਟਲ 'ਚ, ਤੇ ਉੱਥੇ ਮੈਨੂੰ ਇੱਕ ਹਫ਼ਤਾ ਮੇਰੇ ਡਰਿੱਪਾਂ ਵਗੈਰਾ ਲਗਾਈਆਂ, ਅ, ਮਤਲਬ ਪੇਨ ਕਿਲਰ ਦੇ ਇੰਜੈਕਸ਼ਨ ਵਗੈਰਾ ਲਾਏ। ਫਿਰ ਜਦੋਂ ਮੇਰੀ ਐਮ ਆਰ I the report ਕਰਵਾਈ ਤਾਂ ਉਹਦੇ ਵਿੱਚ ਮੇਰੀਆਂ ਤਿੰਨ ਡਿਸਕਾਂ ਸਲਿੱਪ ਆਈਆਂ ਸੀ।
ਅੱਛਾ, ਜਿਹੜੇ ਅ, ਬਹੁਤ ਸਾਰੇ ਪੰਜਾਬੀ ਨੇ ਜਿਹੜੇ ਵੀਡੀਓ ਦੇਖ ਰਹੇ ਨੇ, ਜਿਨ੍ਹਾਂ ਨੂੰ ਸਰਵਾਈਕਲ ਦੀ ਜਾਂ ਗੋਡਿਆਂ ਦੀ, ਮੋਢਿਆਂ ਦੀ ਤਕਲੀਫ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਇਹ ਕਹਿਣਾ ਚਾਹੂੰਗੀ, ਜਿੰਨਾ ਹੋ ਸਕਦਾ ਆਪਰੇਸ਼ਨਾਂ ਤੋਂ ਬਚੋ ਤੇ ਆਪਣਾ ਅਮ, ਵੀਰੇ ਕੋਲੇ ਆਓ, ਆਪਣਾ ਇਲਾਜ ਕਰਾਓ, ਗਰੰਟੀ ਨਾਲ ਤੁਸੀਂ ਚੱਲਦੇ ਹੋ ਜਾਓਗੇ।